ਸਤਿ ਸ਼੍ਰੀ ਅਕਾਲ ਜੀ। ਸਵੇਰ ਦੇ 7 ਵੱਜ ਗਏ ਸੀ। ਗਲੀ ਵਿੱਚੋਂ ਸਬਜ਼ੀ ਵਾਲਿਆਂ ਦੀ ਆਵਾਜ਼ ਆ ਰਹੀ ਸੀ, ਟਮਾਟਰ ਲੈ ਲਓ, ਆਲੂ ਲੈ ਲਓ, ਹਰੀ ਮਿਰਚ ਲੈ ਲਓ, ਤਾਜ਼ੀ ਸਬਜ਼ੀ ਲੈ ਲਓ। ਘਰ ਦੇ ਵਿਹੜੇ 'ਚ ਨਿੰਮ ਦਾ ਰੁੱਖ ਸੀ, ਜਿਹਦੀ ਛਾਵੇਂ ਸੁਰਜੀਤ ਕੌਰ ਬੈਠੀ ਸੀ। ਮੱਥੇ ਤੇ ਪਸੀਨੇ ਦੀਆਂ ਬੂੰਦਾਂ ਸੀ, ਪਰ ਦਿਲ ਉਹਦੇ ਤੋਂ ਵੀ ਜ਼ਿਆਦਾ ਗਰਮ ਸੀ। ਉਹ ਵਾਰ-ਵਾਰ ਰਸੋਈ ਦੇ ਡੱਬੇ ਖੋਲ੍ਹ-ਖੋਲ੍ਹ ਕੇ ਵੇਖ ਰਹੀ ਸੀ ਤੇ ਖਾਲੀ ਭਾਂਡਿਆਂ ਨੂੰ ਵੇਖ ਕੇ ਚਿੜ ਰਹੀ ਸੀ। ਸੁਰਜੀਤ ਕੌਰ ਦਿਲ ਵਿੱਚ ਬੁੜਬੁੜਾ ਰਹੀ ਸੀ, ਸਾਰਾ ਰਾਸ਼ਨ ਖਤਮ ਆ, ਨਾ ਦਾਲ, ਨਾ ਤੇਲ, ਨਾ ਕੋਈ ਮਸਾਲਾ। ਹੁਣ ਇਸ ਬਹੂ ਨੂੰ ਕੌਣ ਸਮਝਾਵੇ ਕਿ ਘਰ ਚਲਾਉਣਾ ਬੱਚਿਆਂ ਦੀ ਖੇਡ ਨਹੀਂ। ਸਿਰਫ ਸੱਜ ਧੱਜ ਕੇ ਮੋਬਾਈਲ ਤੇ ਗੱਲਾਂ ਕਰਨ ਨਾਲ ਇੱਕ ਬਹੂ ਦੀਆਂ ਜ਼ਿੰਮੇਵਾਰੀਆਂ ਪੂਰੀਆਂ ਨਹੀਂ ਹੋ ਜਾਂਦੀਆਂ। ਇੰਨਾ ਕਹਿ ਕੇ ਉਹਨੇ ਜ਼ੋਰ ਨਾਲ ਰਜਵਿੰਦਰ ਨੂੰ ਆਵਾਜ਼ ਦਿੱਤੀ, ਬਹੂ ਜ਼ਰਾ ਇੱਧਰ ਤਾਂ ਆਈਂ। ਆਪਣੇ ਕਮਰੇ ਵਿੱਚੋਂ ਨਿਕਲ ਕੇ ਰਜਵਿੰਦਰ ਬਾਹਰ ਆਈ। ਹਜੇ ਉਹ ਨਹਾ ਕੇ ਬਾਹਰ ਨਿਕਲੀ ਸੀ, ਵਾਲ ਖੁੱਲ੍ਹੇ ਸੀ ਤੇ ਹੱਥ 'ਚ ਮੋਬਾਈਲ, ਚਿਹਰੇ ਤੇ ਥਕਾਨ। ਰਜਵਿੰਦਰ ਨੇ ਹੌਲੀ ਜਿਹੀ ਕਿਹਾ, ਮੰਮੀ ਕੀ ਹੋਇਆ? ਤਾਂ ਸੁਰਜੀਤ ਕੌਰ ਬੋਲੀ, ਹੋਇਆ ਕੀ ਆ, ਸਾਰਾ ਰਾਸ਼ਨ ਖਤਮ ਆ, ਆਟਾ ਵੀ ਨਹੀਂ ਹੈਗਾ। ਕੱਲ੍ਹ ਸਵੇਰੇ ਟਾਈਮ ਨਾਲ ਜਾ ਕੇ ਬਾਜ਼ਾਰੋਂ ਸਾਰਾ ਸਮਾਨ ਲੈ ਆਈਂ। ਤੇ ਹਾਂ ਸੁਣ, ਤੇਰੀ ਨਨਾਣ ਨੇ ਵੀ ਆਉਣਾ ਆ ਪਰਸੋਂ, ਉਹਦੇ ਲਈ ਵਧੀਆ ਵਧੀਆ ਖਾਣਾ ਬਣਾਉਣਾ ਆ, ਸਮਝ ਗਈ ਆ ਨਾ? ਰਜਵਿੰਦਰ ਥੋੜ੍ਹਾ ਜਿਹਾ ਡਰ ਜਿਹੀ ਗਈ। ਉਹਦੇ ਮੂੰਹ ਤੇ ਤਣਾਅ ਦਿਖ ਰਿਹਾ ਸੀ। ਉਹਨੇ ਮੋਬਾਈਲ ਟੇਬਲ ਤੇ ਰੱਖ ਦਿੱਤਾ ਤੇ ਆਪਣੀ ਸੱਸ ਵੱਲ ਵੇਖਦੇ ਹੋਏ ਕੜਕ ਆਵਾਜ਼ ਵਿੱਚ ਬੋਲੀ, ਮੰਮੀ ਜੀ, ਮੈਂ ਆਪਣੇ ਪੈਸਿਆਂ ਦਾ ਕੋਈ ਰਾਸ਼ਨ ਨਹੀਂ ਲਿਆਵਾਂਗੀ, ਤੁਸੀਂ ਆਪਣੇ ਮੁੰਡੇ ਕੋਲੋਂ ਮੰਗਵਾ ਲਓ। ਇਹ ਸੁਣਦਿਆਂ ਹੀ ਜਿਵੇਂ ਪੂਰੇ ਘਰ ਤੇ ਬਿਜਲੀ ਡਿੱਗ ਪਈ ਹੋਵੇ। ਸੁਰਜੀਤ ਕੌਰ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਅੱਜ ਤੱਕ ਬਹੂ ਨੇ ਇੰਨਾ ਸਿੱਧਾ ਤੇ ਸਖਤ ਲਫ਼ਜ਼ਾਂ ਨਾਲ ਜਵਾਬ ਨਹੀਂ ਸੀ ਦਿੱਤਾ। ਸੁਰਜੀਤ ਕੌਰ ਹੈਰਾਨ ਤੇ ਗੁੱਸੇ ਵਿੱਚ ਬੋਲੀ, ਕੀ ਕਿਹਾ ਤੂੰ? ਆਪਣੇ ਪੈਸਿਆਂ ਦਾ ਰਾਸ਼ਨ ਨਹੀਂ ਲਿਆਏਂਗੀ? ਤੂੰ ਇਸ ਘਰ ਦੀ ਬਹੂ ਆ, ਇਹ ਗੱਲਾਂ ਤੈਨੂੰ ਸ਼ੋਭਾ ਨਹੀਂ ਦਿੰਦੀਆਂ। ਮੈਂ ਵੀ ਜਦੋਂ ਇਸ ਘਰ 'ਚ ਪੈਰ ਰੱਖਿਆ ਸੀ ਨਾ, ਤਾਂ ਆਪਣੇ ਪੇਕਿਆਂ ਦਾ ਧਿਆਨ ਛੱਡ ਦਿੱਤਾ ਸੀ, ਆਪਣੀਆਂ ਜ਼ਿੰਮੇਵਾਰੀਆਂ ਨਿਭਾਈਆਂ ਸੀ ਮੈਂ, ਚਾਹੇ ਕਿਹੋ ਜਿਹੀ ਵੀ ਹਾਲਤ ਹੋਵੇ ਮੇਰੀ। ਰਜਵਿੰਦਰ ਉੱਚੀ ਆਵਾਜ਼ ਵਿੱਚ ਬੋਲੀ, ਮੰਮੀ ਜੀ, ਤੁਹਾਡੇ ਜ਼ਮਾਨੇ ਵਿੱਚ ਤੇ ਅੱਜ ਦੇ ਜ਼ਮਾਨੇ 'ਚ ਬੜਾ ਫਰਕ ਆ। ਮੈਂ ਨੌਕਰੀ ਕਰਦੀ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਆਫਿਸ 'ਚ ਇੱਕ ਲੱਤ ਤੇ ਖੜੀ ਰਹਿੰਦੀ ਆ, ਫਿਰ ਘਰ ਆ ਕੇ ਰਸੋਈ ਤੇ ਬੱਚਿਆਂ ਨੂੰ ਵੀ ਸਾਂਭਦੀ ਆ, ਤੇ ਉੱਤੋਂ ਹਰ ਮਹੀਨੇ ਖਰਚਾ ਵੀ ਤੁਸੀਂ ਮੇਰੇ ਤੇ ਪਾ ਦਿੰਦੇ ਹੋ। ਇਹ ਸੁਣ ਕੇ ਸੁਰਜੀਤ ਕੌਰ ਤਿਲਮਿਲਾ ਗਈ। ਭਾਂਡੇ ਸੁੱਟ ਕੇ ਬੋਲੀ, ਵਾਹ ਵਾਹ ਭਾਈ, ਜਦੋਂ ਆਪਣੇ ਪੇਕੇ ਸੀ ਉਦੋਂ ਤਾਂ ਬੜੀ ਸੰਸਕਾਰੀ ਬਣੀ ਫਿਰਦੀ ਸੀ ਤੂੰ, ਹੁਣ ਸਹੁਰੇ ਆ ਕੇ ਆਪਣੇ ਪੈਸਿਆਂ ਦਾ ਰੋਣਾ ਰੋ ਰਹੀ ਆ। ਇਹ ਘਰ ਤੇਰਾ ਹੀ ਆ, ਮੁੰਡਾ ਦਿਨ ਰਾਤ ਕਮਾਉਂਦਾ ਆ ਤੇ ਤੂੰ ਕਹਿੰਨੀ ਆ ਕਿ ਮੈਂ ਕਿਉਂ ਲਿਆਵਾਂ ਰਾਸ਼ਨ? ਬਹੂ ਹੀ ਘਰ ਨੂੰ ਸਾਂਭਦੀ ਹੁੰਦੀ ਆ, ਤਾਂ ਹੀ ਘਰ ਘਰ ਕਹਿਲਾਉਂਦਾ ਆ। ਰਜਵਿੰਦਰ ਛਾਤੀ ਤਾਣ ਕੇ ਬੋਲੀ, ਘਰ ਬਹੂ ਦੇ ਸਿਰ ਤੇ ਹੀ ਕਿਉਂ ਟਿਕੇ? ਮੰਮੀ ਜੀ, ਤੁਹਾਡੇ ਪੁੱਤ ਦੀ ਵੀ ਜ਼ਿੰਮੇਵਾਰੀ ਬਣਦੀ ਆ। ਜੋ ਤੇਰੀ ਧੀ ਆਉਣੀ ਆ, ਉਹਦੇ ਲਈ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਾਉਣੇ ਆ, ਤੋਹਫੇ ਲਿਆਉਣੇ, ਸਾਰਾ ਕੁਝ ਮੈਂ ਹੀ ਕਿਉਂ ਕਰਾਂ? ਕਿਉਂਕਿ ਸਿਰਫ ਮੈਂ ਹੀ ਇਸ ਘਰ ਦੀ ਸੇਵਕ ਆ। ਸੁਰਜੀਤ ਕੌਰ ਗੁੱਸੇ 'ਚ ਉੱਠ ਕੇ ਖੜੀ ਹੋ ਗਈ। ਬਹੂ, ਤੂੰ ਮੇਰੀ ਧੀ ਨਾਲ ਤੁਲਨਾ ਕਰਦੀ ਆਂ ਆਪਣੀ? ਜਦੋਂ ਕਮਲ ਆਉਂਦੀ ਆ ਨਾ, ਤਾਂ ਘਰ 'ਚ ਰੌਣਕ ਲੱਗ ਜਾਂਦੀ ਆ। ਉਹਦਾ ਪੂਰਾ ਹੱਕ ਆ ਇਸ ਘਰ ਤੇ, ਤੇ ਤੂੰ ਤਾਂ ਬਸ ਹਰ ਗੱਲ ਤੇ ਹਿਸਾਬ ਕਿਤਾਬ ਕਰਨ ਬਹਿ ਜਾਨੀ ਆ। ਰਜਵਿੰਦਰ ਦਾ ਚਿਹਰਾ ਲਾਲ ਹੋ ਗਿਆ। ਉਹ ਪਲਟ ਕੇ ਬੋਲੀ, ਠੀਕ ਹੀ ਕਹਿੰਦੇ ਹੋ ਤੁਸੀਂ, ਧੀ ਨੂੰ ਹੱਕ ਆ ਤੇ ਬਹੂ ਦਾ ਸਿਰਫ ਫਰਜ਼। ਧੀ ਚਾਹੇ ਤਾਂ ਚਾਂਦੀ ਦੀ ਥਾਲੀ 'ਚ ਬੈਠੇ ਤੇ ਜੇ ਬਹੂ ਚਾਹੇ ਤਾਂ ਉਹਦੀਆਂ ਹੱਡੀਆਂ ਤੋੜ ਦੋ, ਬਸ ਬਿਨਾਂ ਸਵਾਲ ਕੀਤੇ। ਉਸੇ ਵੇਲੇ ਦਰਵਾਜ਼ਾ ਖੁੱਲ੍ਹਾ ਤੇ ਰਜਵਿੰਦਰ ਦਾ ਪਤੀ ਗੁਰਪ੍ਰੀਤ ਦਫ਼ਤਰ ਤੋਂ ਵਾਪਸ ਆ ਗਿਆ। ਉਹਨੇ ਵੇਖਿਆ ਕਿ ਮਾਂ ਤੇ ਪਤਨੀ ਇੱਕ ਦੂਜੇ ਨਾਲ ਲੜ ਰਹੀਆਂ ਆ, ਤਾਂ ਗੁਰਪ੍ਰੀਤ ਥੱਕਿਆ ਹੋਇਆ ਆਇਆ ਸੀ ਤੇ ਪਰੇਸ਼ਾਨ ਜਿਹੀ ਆਵਾਜ਼ 'ਚ ਬੋਲਿਆ, ਕਿਉਂ, ਕੀ ਹੋ ਗਿਆ ਮੰਮੀ ਤੁਹਾਨੂੰ ਦੋਵਾਂ ਨੂੰ? ਤੁਸੀਂ ਇੰਨੇ ਨਾਰਾਜ਼ ਕਿਉਂ ਹੋ? ਸੁਰਜੀਤ ਕੌਰ ਭਰੇ ਗਲੇ ਨਾਲ ਬੋਲੀ, ਆਪਣੀ ਜਨਾਨੀ ਨੂੰ ਪੁੱਛ, ਮੈਂ ਤਾਂ ਬਸ ਇੰਨਾ ਹੀ ਕਿਹਾ ਸੀ ਇਹਨੂੰ ਕਿ ਰਾਸ਼ਨ ਖਤਮ ਹੋ ਗਿਆ ਆ, ਕੱਲ੍ਹ ਲੈ ਆਵੀਂ, ਤੇ ਇਹ ਅੱਗੋਂ ਕਹਿੰਦੀ ਆ ਕਿ ਮੈਂ ਆਪਣੇ ਪੈਸਿਆਂ ਦਾ ਨਹੀਂ ਲਿਆਉਂਗੀ ਰਾਸ਼ਨ। ਪੁੱਤ, ਇਹ ਆ ਤੇਰੀ ਜਨਾਨੀ ਦੀ ਅਸਲੀਅਤ। ਤਾਂ ਗੁਰਪ੍ਰੀਤ ਨੇ ਆਪਣਾ ਸਿਰ ਫੜ ਲਿਆ। ਇਹ ਸਭ ਕੁਝ ਨਵਾਂ ਨਹੀਂ ਸੀ। ਗੁਰਪ੍ਰੀਤ ਨੇ ਹੌਲੀ ਜਿਹੀ ਰਜਵਿੰਦਰ ਨੂੰ ਕਿਹਾ, ਤੂੰ ਐਵੇਂ ਕਿਉਂ ਕਿਹਾ? ਰਾਸ਼ਨ ਤਾਂ ਘਰ ਹੀ ਆਉਣਾ ਆ, ਕੌਣ ਲਿਆਵੇ, ਇਹਦੇ ਨਾਲ ਕੀ ਫਰਕ ਪੈਂਦਾ ਆ? ਤਾਂ ਰਜਵਿੰਦਰ ਬੋਲੀ, ਫਰਕ ਪੈਂਦਾ ਆ ਗੁਰਪ੍ਰੀਤ, ਹਰ ਵਾਰ ਮੈਨੂੰ ਹੀ ਕਿਉਂ ਕਿਹਾ ਜਾਂਦਾ ਆ? ਜਦੋਂ ਵੀ ਕੋਈ ਖਰਚਾ ਹੁੰਦਾ ਆ, ਚਾਹੇ ਕਮਲ ਆਵੇ, ਚਾਹੇ ਕੋਈ ਘਰ ਪ੍ਰੋਗਰਾਮ ਹੋਵੇ ਜਾਂ ਕੋਈ ਤੋਹਫਾ ਦੇਣਾ ਹੋਵੇ, ਤਾਂ ਸਾਰਾ ਕੁਝ ਮੇਰੇ ਕੋਲੋਂ ਹੀ ਕਿਉਂ? ਤੈਨੂੰ ਕਿਉਂ ਨਹੀਂ ਕਦੀ ਕੋਈ ਕੁਝ ਕਹਿੰਦਾ? ਤੇਰੀ ਮਾਂ ਮੈਨੂੰ ATM machine ਸਮਝਦੀ ਆ। ਸੁਰਜੀਤ ਕੌਰ ਚਿੱਲਾ ਕੇ ਬੋਲੀ, ਇਹ ਵੇਖ ਲੈ ਪੁੱਤ, ਇਹ ਆ ਤੇਰੀ ਜਨਾਨੀ ਦੀ ਜ਼ੁਬਾਨ। ਆਪਣੇ ਪੇਕਿਆਂ ਤੇ ਪੈਸੇ ਲੁਟਾਵੇ ਤਾਂ ਉਹ ਠੀਕ ਆ, ਪਰ ਇਸ ਘਰ 'ਚ 1 ਰੁਪਈਆ ਖਰਚ ਕਰਕੇ ਨਹੀਂ ਰਾਜੀ। ਕਿਤੇ 1 ਰੁਪਈਆ ਖਰਚ ਕਰਨਾ ਪੈ ਜੇ ਨਾ ਇਹਨੂੰ, ਤਾਂ ਐਵੇਂ ਲੱਗਦਾ ਜਿਵੇਂ ਪਹਾੜ ਟੁੱਟ ਕੇ ਇਹਦੇ ਸਿਰ ਤੇ ਡਿੱਗ ਪਿਆ ਹੋਵੇ। ਰਜਵਿੰਦਰ ਗੁੱਸੇ 'ਚ ਕੰਬਦੀ ਹੋਈ ਬੋਲੀ, ਮੈਂ ਆਪਣੇ ਪੇਕਿਆਂ ਲਈ ਜੋ ਵੀ ਕਰਦੀ ਆਂ ਉਹ ਮੇਰਾ ਹੱਕ ਆ, ਪਰ ਇੱਥੇ ਸਿਰਫ ਤਾਨੇ ਮਿਲਦੇ ਆ, ਕਦੀ ਕੋਈ ਮੇਰਾ ਧੰਨਵਾਦ ਨਹੀਂ ਕਰਦਾ। ਹਾਂ ਗੁਰਪ੍ਰੀਤ, ਜੇ ਐਤਕੀ ਕਮਲ ਆਈ ਨਾ ਤਾਂ ਉਹਦੇ ਲਈ ਕੁਝ ਕਰਨਾ ਹੋਵੇ ਤਾਂ ਉਹ ਤੂੰ ਹੀ ਕਰੀਂ। ਕਮਰੇ 'ਚ ਸੰਨਾਟਾ ਛਾ ਗਿਆ। ਸੁਰਜੀਤ ਕੌਰ ਦੇ ਬੁੱਲ੍ਹ ਕੰਬ ਰਹੇ ਸੀ, ਅੱਖਾਂ 'ਚ ਅੱਥਰੂ। ਉਹਨੇ ਆਪਣੀ ਕੁਰਸੀ ਤੇ ਬਹਿੰਦੇ ਹੋਏ ਕਿਹਾ, ਹਾਏ ਰੱਬਾ, ਕਿਹੋ ਜਿਹੀ ਬਹੂ ਦਿੱਤੀ ਸਾਨੂੰ। ਗੁਰਪ੍ਰੀਤ ਚੁੱਪ ਖੜਾ ਸੀ। ਉਹ ਸਮਝ ਨਹੀਂ ਪਾ ਰਿਹਾ ਸੀ ਕਿ ਮਾਂ ਨੂੰ ਸਮਝਾਵਾਂ ਜਾਂ ਆਪਣੀ ਪਤਨੀ ਨੂੰ ਸਮਝਾਵਾਂ। ਰਜਵਿੰਦਰ ਆਪਣੇ ਕਮਰੇ 'ਚ ਚਲੀ ਗਈ।
ਪਰ ਉਹਦੇ ਦਿਲ ਵਿੱਚ ਵੀ ਤੂਫਾਨ ਸੀ। ਉਹਨੇ ਸ਼ੀਸ਼ੇ 'ਚ ਆਪਣੇ ਆਪ ਨੂੰ ਵੇਖਿਆ ਤੇ ਸੋਚਿਆ ਕਿ ਕੀ ਮੈਂ ਗਲਤ ਹਾਂ? ਕੀ ਸੱਚਮੁੱਚ ਮੈਂ ਕੰਜੂਸ ਹੋ ਗਈ ਹਾਂ? ਗੁਰਪ੍ਰੀਤ ਅੱਗੇ ਕਿਉਂ ਨਹੀਂ ਆਉਂਦਾ? ਕੀ ਬਹੂ ਦਾ ਮਤਲਬ ਸਿਰਫ ਦੇਣਾ ਹੀ ਹੁੰਦਾ ਹੈ, ਲੈਣਾ ਨਹੀਂ? ਰਾਤ ਦਾ ਖਾਣਾ ਕਿਸੇ ਨੇ ਨਾ ਚੰਗੀ ਤਰ੍ਹਾਂ ਖਾਧਾ। ਸੁਰਜੀਤ ਕੌਰ ਗੁੱਸੇ 'ਚ ਖਿਚੜੀ ਬਣਾ ਕੇ ਆਪਣੇ ਕਮਰੇ ਵਿੱਚ ਲੈ ਗਈ ਤੇ ਇਕੱਲੀ ਬਹਿ ਕੇ ਖਾਣ ਲੱਗੀ। ਰਜਵਿੰਦਰ ਨੇ ਆਪਣੇ ਬੱਚੇ ਨੂੰ ਦੁੱਧ ਪਿਆ ਕੇ ਸੁਆ ਦਿੱਤਾ ਤੇ ਆਪ ਸੋਫੇ ਤੇ ਬਹਿ ਗਈ। ਗੁਰਪ੍ਰੀਤ ਵਾਰ-ਵਾਰ ਖਿੜਕੀ 'ਚ ਜਾਂਦਾ, ਫਿਰ ਵਾਪਸ ਚੁੱਪਚਾਪ ਮੋਬਾਈਲ ਵੇਖਣ ਲੱਗਦਾ। ਘਰ 'ਚ ਤਣਾਅ ਦਾ ਮਾਹੌਲ ਸੀ। ਅਗਲੇ ਦਿਨ ਸਵੇਰੇ ਸੁਰਜੀਤ ਕੌਰ ਜਾਣ ਬੁੱਝ ਕੇ ਰਸੋਈ 'ਚ ਜ਼ੋਰ-ਜ਼ੋਰ ਨਾਲ ਭਾਂਡੇ ਖੜਕਾਉਣ ਲੱਗੀ। ਉਹਦੀ ਨਜ਼ਰ ਵਾਰ-ਵਾਰ ਰਜਵਿੰਦਰ ਤੇ ਜਾ ਰਹੀ ਸੀ। ਦਿਨ ਚੜ੍ਹ ਗਿਆ ਸੀ, ਪਰ ਬਹੂ ਹਜੇ ਤੱਕ ਬਾਜ਼ਾਰ ਨਹੀਂ ਸੀ ਗਈ। "ਵੇਖ ਲਵੀਂ, ਜੇ ਅੱਜ ਰਾਸ਼ਨ ਨਾ ਨਾ ਆਇਆ ਘਰ, ਤੇ ਘਰ ਚੁੱਲ੍ਹਾ ਨਹੀਂ ਬਲਣਾ।" ਰਜਵਿੰਦਰ ਨੇ ਅਣਸੁਣਿਆ ਕਰ ਦਿੱਤਾ। ਉਹਨੇ ਆਪਣੀ ਕੁੜੀ ਨੂੰ ਸਕੂਲ ਲਈ ਤਿਆਰ ਕੀਤਾ ਤੇ ਆਪ ਆਫਿਸ ਚਲੀ ਗਈ। ਰਜਵਿੰਦਰ ਸ਼ਾਂਤੀ ਨਾਲ ਬੋਲੀ, "ਮੰਮੀ, ਮੈਂ ਆਫਿਸ ਚੱਲੀ ਆਂ, ਬਾਜ਼ਾਰ ਜਾਣ ਦਾ ਟਾਈਮ ਨਹੀਂ ਮੇਰੇ ਕੋਲ।" ਸੁਰਜੀਤ ਕੌਰ ਜ਼ਹਿਰ ਘੋਲਦੇ ਹੋਏ ਬੋਲੀ, "ਜਾਣਾ ਆ ਤਾਂ ਜਾ, ਪਰ ਯਾਦ ਰੱਖੀਂ, ਜਦੋਂ ਤੱਕ ਰਾਸ਼ਨ ਨਾ ਆਇਆ, ਉਦੋਂ ਤੱਕ ਇਸ ਘਰ ਨੂੰ ਤਾਲਾ ਲੱਗ ਜਾਊਗਾ। ਨਾ ਰੋਟੀ ਪੱਕੂਗੀ, ਨਾ ਕੋਈ ਸਬਜ਼ੀ ਬਣੂਗੀ। ਵੇਖਦੀ ਆਂ ਕਿਵੇਂ ਚੱਲਦਾ ਆ ਤੇਰਾ ਘਰ ਤੇ ਕਿਵੇਂ ਭਰਦਾ ਆ ਤੇਰਾ ਤੇ ਤੇਰੇ ਪਤੀ ਦਾ ਤੇ ਤੇਰੇ ਬੱਚੇ ਦਾ ਢਿੱਡ।" ਇਹ ਸੁਣ ਕੇ ਰਜਵਿੰਦਰ ਚੁੱਪ ਹੋ ਗਈ ਤੇ ਬਾਹਰ ਚਲੀ ਗਈ। ਉਹਨੇ ਆਪਣੇ ਮਨ ਹੀ ਮਨ ਵਿੱਚ ਕਸਮ ਖਾਧੀ ਕਿ ਜੇ ਹਰ ਵਾਰ ਮੈਨੂੰ ਹੀ ਨੀਵਾਂ ਵਿਖਾਉਣਾ ਆ, ਤਾਂ ਹੁਣ ਮੈਂ ਵੀ ਚੁੱਪ ਨਹੀਂ ਰਹੂੰਗੀ। ਸਵੇਰ ਦੀ ਧੁੱਪ ਤੇਜ਼ ਹੋ ਚੁੱਕੀ ਸੀ, ਪਰ ਘਰ ਦੇ ਅੰਦਰ ਦਾ ਮਾਹੌਲ ਓਨਾ ਹੀ ਗਰਮ ਸੀ। ਸੁਰਜੀਤ ਕੌਰ ਸਵੇਰ ਦੀ ਹੀ ਚੁੱਪਚਾਪ ਬੈਠੀ ਸੀ। ਰਾਤ ਦੀ ਲੜਾਈ ਉਹਦੇ ਦਿਲ ਵਿੱਚ ਚੁੱਭ ਰਹੀ ਸੀ। ਰਜਵਿੰਦਰ ਵੀ ਆਫਿਸ ਚਲੀ ਗਈ। ਜਾਂਦੇ ਜਾਂਦੇ ਉਹਨੇ ਜਾਣ ਬੁੱਝ ਕੇ ਆਪਣੀ ਸੱਸ ਤੋਂ ਮੂੰਹ ਮੋੜ ਲਿਆ। ਗੁਰਪ੍ਰੀਤ ਨੇ ਵੀ ਦੋਵਾਂ ਨੂੰ ਕੁਝ ਨਾ ਕਿਹਾ। ਸਾਰੇ ਆਪਣੀ ਆਪਣੀ ਖਾਮੋਸ਼ੀ 'ਚ ਡੁੱਬੇ ਹੋਏ ਸੀ। ਸ਼ਾਮ ਦੇ ਕਰੀਬ 4 ਵਜੇ ਦਰਵਾਜ਼ੇ ਤੇ ਕੋਈ ਗੱਡੀ ਰੁਕੀ। ਤੇਜ਼ ਆਵਾਜ਼ ਵਿੱਚ ਹਾਰਨ ਵੱਜਾ ਤੇ ਫਿਰ ਦਰਵਾਜ਼ੇ ਦੇ ਅੰਦਰ ਇੱਕ ਚਹਿਕਦੀ ਹੋਈ ਆਵਾਜ਼ ਆਈ, "ਮੰਮੀ, ਮੈਂ ਆ ਗਈ।" ਸੁਰਜੀਤ ਕੌਰ ਜਿਵੇਂ ਸਾਲਾਂ ਬਾਅਦ ਮੁਸਕਰਾਈ ਹੋਵੇ। ਦੌੜ ਕੇ ਉਹਨੇ ਗੇਟ ਖੋਲ੍ਹਿਆ ਤੇ ਆਪਣੀ ਧੀ ਕਮਲ ਨੂੰ ਗਲੇ ਲਾ ਲਿਆ। ਸੁਰਜੀਤ ਕੌਰ ਖੁਸ਼ ਹੋ ਗਈ, "ਪੁੱਤ, ਆ ਗਈ ਤੂੰ? ਕੀ ਹਾਲ ਆ ਤੇਰਾ? ਤੈਨੂੰ ਉਡੀਕਦਿਆਂ ਉਡੀਕਦਿਆਂ ਤਾਂ ਮੇਰੀਆਂ ਅੱਖਾਂ ਥੱਕ ਗਈਆਂ ਆ।" ਕਮਲ ਨੇ ਬਹੁਤ ਸੋਹਣਾ ਸੂਟ ਪਾਇਆ ਸੀ, ਹੱਥ 'ਚ ਸ਼ਾਪਿੰਗ ਵਾਲਾ ਬੈਗ ਤੇ ਆਤਮ ਵਿਸ਼ਵਾਸ ਨਾਲ ਭਰੀ ਇੱਕ ਮੁਸਕਾਨ ਸੀ ਉਹਦੇ ਮੂੰਹ ਤੇ। ਮੁਸਕਰਾਉਂਦੇ ਹੋਏ ਬੋਲੀ, "ਮੈਂ ਠੀਕ ਆ ਮੰਮੀ, ਬਸ ਸੋਚਿਆ ਕਿ ਤੁਹਾਨੂੰ ਮਿਲ ਜਾਵਾਂ। ਵੈਸੇ ਵੀ ਵੀਰ ਤੇ ਭਾਬੀ ਨੂੰ ਵੇਖੇ ਕਿੰਨੇ ਦਿਨ ਹੋ ਗਏ ਆ।" ਇੰਨਾ ਕਹਿੰਦੇ ਹੀ ਉਹਨੇ ਘਰ ਦੇ ਅੰਦਰ ਕਦਮ ਰੱਖਿਆ। ਰਜਵਿੰਦਰ ਦਰਵਾਜ਼ੇ ਤੇ ਖੜ੍ਹੀ ਸੀ। ਉਹ ਵੀ ਹਲਕਾ ਜਿਹਾ ਮੁਸਕਰਾਈ, ਪਰ ਉਹਦੇ ਚਿਹਰੇ ਤੇ ਥਕਾਨ ਤੇ ਦੂਰੀ ਸਾਫ਼ ਝਲਕ ਰਹੀ ਸੀ।
ਰਜਵਿੰਦਰ ਨੇ ਹੌਲੀ ਜਿਹੀ ਕਿਹਾ, "ਕੀ ਹਾਲ ਆ ਭੈਣੇ ਤੇਰਾ?" ਤਾਂ ਕਮਲ ਹੱਸ ਕੇ ਬੋਲੀ, "ਮੈਂ ਤਾਂ ਇੱਕਦਮ ਠੀਕ ਆ ਭਾਬੀ, ਤੁਸੀਂ ਦੱਸੋ ਕਿਵੇਂ ਚੱਲ ਰਹੀ ਆ ਜ਼ਿੰਦਗੀ? ਮੈਂ ਤਾਂ ਸੁਣਿਆ ਆ ਕਿ ਤੁਹਾਡੀ ਆਫਿਸ ਵਿੱਚ ਪ੍ਰਮੋਸ਼ਨ ਹੋ ਗਈ ਆ। ਬੜੀ ਗੱਲ ਆ, ਬਹੁਤ ਕਮਾਈ ਕਰ ਰਹੇ ਹੋ ਤੁਸੀਂ।" ਇਹ ਕਹਿੰਦੇ ਹੋਏ ਉਹਨੇ ਤੰਜ ਕੱਸਿਆ। ਰਜਵਿੰਦਰ ਚੁੱਪ ਹੋ ਗਈ। ਰਾਤ ਦਾ ਖਾਣਾ ਬਣਾਉਣ ਦਾ ਵਕਤ ਹੋ ਗਿਆ ਸੀ। ਸੁਰਜੀਤ ਕੌਰ ਨੇ ਜ਼ੋਰ ਨਾਲ ਆਵਾਜ਼ ਦਿੱਤੀ ਰਜਵਿੰਦਰ ਨੂੰ ਕਿ ਕਮਲ ਦੀ ਪਸੰਦ ਦਾ ਖਾਣਾ ਬਣਨਾ ਚਾਹੀਦਾ ਆ, ਉਹਨੂੰ ਕੜ੍ਹੀ ਪਕੌੜੇ ਤੇ ਮਲਾਈ ਕੋਫਤੇ ਪਸੰਦ ਆ। ਰਜਵਿੰਦਰ ਰਸੋਈ ਵਿੱਚ ਖੜ੍ਹੀ ਸੋਚ ਰਹੀ ਸੀ, ਰਾਸ਼ਨ ਤਾਂ ਹੈ ਨਹੀਂ, ਇਹ ਸਭ ਕਿਵੇਂ ਬਣੂਗਾ? ਕੱਲ੍ਹ ਤਾਂ ਸਾਫ਼ ਕਹਿ ਦਿੱਤਾ ਸੀ ਕਿ ਮੈਂ ਸਮਾਨ ਨਹੀਂ ਲੈ ਕੇ ਆਉਂਗੀ। ਗੁਰਪ੍ਰੀਤ ਵੀ ਚੁੱਪ ਆ। ਹੁਣ ਸਾਰਿਆਂ ਦੀਆਂ ਨਜ਼ਰਾਂ ਮੇਰੇ ਤੇ ਹੀ ਟਿਕੀਆਂ ਆ। ਉਹਨੇ ਹੌਲੀ ਜਿਹੀ ਕਿਹਾ, "ਮੰਮੀ ਜੀ, ਜਿਹੜਾ ਸਮਾਨ ਘਰ ਆ ਮੈਂ ਉਸੇ ਨਾਲ ਖਾਣਾ ਬਣਾਉਂਗੀ। ਬਾਜ਼ਾਰੋਂ ਕੁਝ ਲਿਆਉਣਾ ਹੋਵੇ ਤਾਂ ਗੁਰਪ੍ਰੀਤ ਨੂੰ ਕਹਿ ਦਿਓ।" ਸੁਰਜੀਤ ਕੌਰ ਦਾ ਮੂੰਹ ਲਾਲ ਹੋ ਗਿਆ ਤੇ ਬੋਲੀ, "ਕੀ ਜ਼ਮਾਨਾ ਆ ਗਿਆ ਭਾਈ, ਬਹੂ ਆਪਣੇ ਪੇਕਿਆਂ ਦਾ ਕਰਦੀ ਆ ਪਰ ਸਹੁਰੇ ਇੱਕ ਦਾਣਾ ਖਰਚ ਨਹੀਂ ਕਰਦੀ। ਕਮਲ ਵੇਖ ਲਾ ਪੁੱਤ ਇਸ ਘਰ ਦੇ ਹਾਲਾਤ, ਮੈਂ ਤਾਂ ਸ਼ਰਮ ਨਾਲ ਮਰ ਜਾਵਾਂ।" ਕਮਲ ਨੇ ਤੁਰੰਤ ਗੱਲ ਫੜ ਲਈ। ਹੱਸਦੇ ਹੋਏ ਪਰ ਤਾਅਨਾ ਮਾਰਦੇ ਹੋਏ ਬੋਲੀ, "ਮੰਮੀ, ਤੂੰ ਕਿਉਂ ਚਿੰਤਾ ਕਰਦੀ ਆ? ਅੱਜ ਕੱਲ੍ਹ ਦੀਆਂ ਬਹੂਆਂ ਇਹੋ ਜਿਹੀਆਂ ਹੀ ਹੁੰਦੀਆਂ ਆ, ਆਪਣੇ ਲਈ ਸਭ ਕੁਝ ਤੇ ਦੂਜਿਆਂ ਲਈ ਬਹਾਨੇ। ਵੈਸੇ ਭਾਬੀ, ਤੇਰੀ ਤਨਖਾਹ ਤਾਂ ਠੀਕ ਠਾਕ ਹੀ ਆ ਨਾ? ਇੱਕ ਮਹੀਨੇ ਦਾ ਰਾਸ਼ਨ ਤਾਂ ਆਰਾਮ ਨਾਲ ਆ ਸਕਦਾ ਆ।" ਰਜਵਿੰਦਰ ਦੀਆਂ ਅੱਖਾਂ ਭਰ ਆਈਆਂ, ਪਰ ਉਹਨੇ ਆਪਣੇ ਆਪ ਨੂੰ ਸੰਭਾਲਿਆ। ਰਜਵਿੰਦਰ ਸਖਤ ਸ਼ਬਦਾਂ ਵਿੱਚ ਬੋਲੀ, "ਪਰ ਦੀਦੀ, ਤਨਖਾਹ ਨਾਲ ਘਰ ਨਹੀਂ ਚੱਲਦਾ, ਨਾ ਹੀ ਜ਼ਿੰਦਗੀ ਚੱਲਦੀ ਆ, ਤੇ ਮੈਂ ਆਪਣੀ ਜ਼ਿੰਦਗੀ 'ਚ ਆਪਣੇ ਹਿਸਾਬ ਨਾਲ ਖਰਚ ਕਰਦੀ ਆ। ਇਸ ਘਰ ਦਾ ਰਾਸ਼ਨ ਗੁਰਪ੍ਰੀਤ ਦੀ ਜ਼ਿੰਮੇਵਾਰੀ ਆ, ਮੇਰੀ ਨਹੀਂ।" ਡਾਈਨਿੰਗ ਟੇਬਲ ਤੇ ਸਾਰੇ ਬੈਠੇ ਸੀ। ਸੁਰਜੀਤ ਕੌਰ ਤੇ ਕਮਲ ਆਪਸ ਵਿੱਚ ਗੱਲਾਂ ਕਰ ਰਹੀਆਂ ਸੀ। ਗੁਰਪ੍ਰੀਤ ਚੁੱਪਚਾਪ ਰੋਟੀ ਵਾਲੀ ਥਾਲੀ ਵੇਖ ਰਿਹਾ ਸੀ। ਕਮਲ ਗੁਰਪ੍ਰੀਤ ਨੂੰ ਬੋਲੀ, "ਵੀਰ, ਭਾਬੀ ਬੜੀ ਬਦਲ ਗਈ ਆ। ਤੂੰ ਹੀ ਦੱਸ ਕਿ ਘਰ ਦੀ ਜ਼ਿੰਮੇਵਾਰੀ ਬਹੂ ਦੀ ਨਹੀਂ ਹੁੰਦੀ?" ਗੁਰਪ੍ਰੀਤ ਨੇ ਥਾਲੀ ਚੋਂ ਨਜ਼ਰਾਂ ਚੁੱਕੀਆਂ ਪਰ ਚੁੱਪ ਰਿਹਾ। ਉਹ ਰਜਵਿੰਦਰ ਨੂੰ ਵੇਖ ਕੇ ਚੁੱਪ ਹੋ ਗਿਆ। ਰਜਵਿੰਦਰ ਹੌਲੀ ਜਿਹੀ ਪਰ ਗੁੱਸੇ 'ਚ ਬੋਲੀ, "ਗੁਰਪ੍ਰੀਤ, ਤੁਸੀਂ ਕਿਉਂ ਚੁੱਪ ਹੋ? ਤੁਸੀਂ ਦੱਸੋ ਕਿ ਸੱਚਮੁੱਚ ਹਰ ਵਾਰ ਮੈਂ ਹੀ ਖਰਚੇ ਕਰਾਂ? ਜਦੋਂ ਕਮਲ ਆਉਂਦੀ ਆ, ਉਹਦੇ ਲਈ ਸਾਰਾ ਕੁਝ ਮੈਂ ਹੀ ਕਿਉਂ ਲਿਆਵਾਂ, ਮੈਂ ਹੀ ਕਿਉਂ ਕਰਾਂ?" ਗੁਰਪ੍ਰੀਤ ਨੇ ਗਹਿਰਾ ਸਾਹ ਲਿਆ। ਗੁਰਪ੍ਰੀਤ ਥੱਕੀ ਜਿਹੀ ਆਵਾਜ਼ 'ਚ ਬੋਲਿਆ, "ਰਜਵਿੰਦਰ, ਮੈਂ ਰੋਜ਼ ਦਫ਼ਤਰ ਤੋਂ ਇੰਨਾ ਥੱਕ ਜਾਂਦਾ ਆ, ਇਹਨਾਂ ਗੱਲਾਂ ਤੇ ਦਿਮਾਗ ਨਹੀਂ ਲਾਉਣਾ ਚਾਹੁੰਦਾ ਮੈਂ।" ਰਜਵਿੰਦਰ ਦਾ ਦਿਲ ਟੁੱਟ ਗਿਆ। ਉਹਨੇ ਥਾਲੀ ਮੇਜ਼ ਤੇ ਪਟਕ ਕੇ ਰੱਖੀ ਤੇ ਕਿਹਾ, "ਠੀਕ ਆ ਗੁਰਪ੍ਰੀਤ, ਤੁਸੀਂ ਰਹੋ ਚੁੱਪ, ਪਰ ਯਾਦ ਰੱਖਿਓ ਤੁਹਾਡੀ ਇਹ ਚੁੱਪੀ ਇੱਕ ਇੱਕ ਪੱਖ ਲੈਂਦੀ ਆ, ਉਹ ਤੁਹਾਡੀ ਮਾਂ ਤੇ ਭੈਣ ਦਾ ਬਸ।
ਉਸ ਰਾਤ ਘਰ 'ਚ ਸੰਨਾਟਾ ਪਸਰਿਆ ਰਿਹਾ। ਕਮਲ ਹੱਸਦੀ ਖੇਡਦੀ ਮੋਬਾਈਲ ਤੇ ਚੈਟ ਕਰਦੀ ਰਹੀ। ਸਰਜੀਤ ਕੌਰ ਆਪਣੇ ਕਮਰੇ 'ਚ ਧੀ ਦੇ ਆਉਣ ਦੀ ਖੁਸ਼ੀ 'ਚ ਡੁੱਬੀ ਸੀ, ਪਰ ਰਜਵਿੰਦਰ ਦਾ ਮਨ ਸੜ ਰਿਹਾ ਸੀ। ਉਹਨੇ ਖਿੜਕੀ 'ਚੋਂ ਬਾਹਰ ਨਿੰਮ ਦਾ ਰੁੱਖ ਵੇਖਿਆ ਤੇ ਸੋਚਣ ਲੱਗੀ ਕਿ ਕੀ ਸੱਚਮੁੱਚ ਬਹੂ ਦਾ ਕੋਈ ਹੱਕ ਨਹੀਂ ਹੁੰਦਾ? ਬਸ ਫਰਜ਼ ਹੀ ਫਰਜ਼ ਹੁੰਦੇ ਆ। ਗੁਰਪ੍ਰੀਤ ਦੀ ਚੁੱਪ ਮੈਨੂੰ ਹਰ ਵਾਰ ਇਕੱਲਾ ਕਰ ਦਿੰਦੀ ਆ। ਅਗਲੇ ਦਿਨ ਸਵੇਰੇ ਕਮਲ ਨੇ ਆਪਣੀ ਆਦਤ ਦੇ ਅਨੁਸਾਰ ਬਹੁਤ ਤਾਨੇ ਕੱਸੇ। "ਭਾਬੀ, ਤੂੰ ਤਾਂ ਬੜੀ ਮਾਡਰਨ ਹੋ ਗਈ ਆ। ਤੈਨੂੰ ਤਾਂ ਤਨਖਾਹ ਮਿਲਦੀ ਆ, ਤੇਰੇ ਕੋਲ ਕਾਰ ਆ, ਆਫਿਸ ਆ, ਘਰ ਆ, ਫਿਰ ਵੀ ਘਰ ਰਾਸ਼ਨ ਤੱਕ ਨਹੀਂ ਲਿਆਉਂਦੀ ਤੂੰ। ਭਾਬੀ, ਮੰਮੀ ਤਾਂ ਸਾਰੀ ਗਲੀ 'ਚ ਤੇਰੀ ਤਾਰੀਫ ਕਰਦੀ ਨਹੀਂ ਥੱਕਦੀ ਕਿ ਮੇਰੀ ਬਹੂ ਪੜ੍ਹੀ ਲਿਖੀ ਆ ਤੇ ਸਮਝਦਾਰ ਆ।" ਹੁਣ ਤਾਂ ਸੁਰਜੀਤ ਕੌਰ ਨੇ ਤੁਰੰਤ ਹਾਮੀ ਭਰੀ, "ਹਾਂ ਪੁੱਤ, ਮੈਨੂੰ ਵੀ ਇਹੋ ਲੱਗਦਾ ਆ। ਸਾਰਿਆਂ ਦੇ ਸਾਹਮਣੇ ਮੈਂ ਤਾਰੀਫ ਕਰਦੀ ਆ, ਪਰ ਅਸਲੀਅਤ 'ਚ ਇਹ ਕੁਝ ਹੋਰ ਹੀ ਆ।" ਰਜਵਿੰਦਰ ਨੇ ਦੋਵਾਂ ਦੀਆਂ ਗੱਲਾਂ ਸੁਣੀਆਂ ਤੇ ਅੰਦਰੋਂ ਕੰਬ ਗਈ। ਉਹਨੇ ਠਾਣ ਲਿਆ ਕਿ ਹੁਣ ਮੈਂ ਚੁੱਪ ਨਹੀਂ ਰਹੂੰਗੀ। ਸ਼ਾਮ ਨੂੰ ਗੁਰਪ੍ਰੀਤ ਘਰ ਵਾਪਸ ਆਇਆ ਤੇ ਵੇਖਿਆ ਰਜਵਿੰਦਰ ਆਪਣੇ ਕਮਰੇ 'ਚ ਸਮਾਨ ਪੈਕ ਕਰ ਰਹੀ ਸੀ। ਗੁਰਪ੍ਰੀਤ ਚੌਂਕ ਗਿਆ, "ਇਹ ਕੀ ਕਰ ਰਹੀ ਆਂ ਤੂੰ?" "ਮੈਂ ਥੱਕ ਚੁੱਕੀ ਆਂ ਗੁਰਪ੍ਰੀਤ, ਹਰ ਵਾਰ ਤਾਨੇ ਸੁਣ ਸੁਣ ਕੇ, ਅਪਮਾਨ ਝੱਲ ਝੱਲ ਕੇ ਤੇ ਤੇਰੀ ਖਾਮੋਸ਼ੀ। ਮੈਂ ਆਪਣੇ ਬੇਟੇ ਦੇ ਨਾਲ ਆਪਣੇ ਪੇਕੇ ਚੱਲੀ ਆਂ।" ਗੁਰਪ੍ਰੀਤ ਸੁੰਨ ਹੋ ਗਿਆ। ਉਹਨੇ ਉਹਦਾ ਹੱਥ ਫੜਿਆ, "ਰਜਵਿੰਦਰ, ਪਲੀਜ਼ ਐਵੇਂ ਨਾ ਕਰ। ਵੇਖ, ਮੈਂ ਮੰਨਦਾ ਆਂ ਕਿ ਮਾਂ ਤੇ ਕਮਲ ਦੀਆਂ ਗੱਲਾਂ ਗਲਤ ਆ, ਪਰ ਘਰ ਛੱਡ ਕੇ ਜਾਣਾ ਕੋਈ ਹੱਲ ਨਹੀਂ ਹੁੰਦਾ।" ਰਜਵਿੰਦਰ ਕੜਵਾਹਟ ਨਾਲ ਬੋਲੀ, "ਤਾਂ ਕੀ ਕਰਾਂ ਗੁਰਪ੍ਰੀਤ? ਇੱਥੇ ਰਹਿ ਕੇ ਮੈਂ ਆਪਣੀ ਬੇਇੱਜ਼ਤੀ ਸਹਿੰਦੀ ਰਹਾਂ? ਨਹੀਂ, ਹੁਣ ਹੋਰ ਨਹੀਂ।" ਗੁਰਪ੍ਰੀਤ ਚੁੱਪ ਹੋ ਗਿਆ। ਉਹਨੂੰ ਅਹਿਸਾਸ ਹੋਇਆ ਕਿ ਹੁਣ ਮਾਮਲਾ ਛੋਟਾ ਨਹੀਂ ਰਿਹਾ। ਰਾਤ ਬਹੁਤ ਹੋ ਚੁੱਕੀ ਸੀ। ਪੂਰੇ ਘਰ 'ਚ ਅਜੀਬ ਜਿਹੀ ਚੁੱਪ ਛਾਈ ਹੋਈ ਸੀ। ਰਜਵਿੰਦਰ ਆਪਣੇ ਬੇਟੇ ਨੂੰ ਲੈ ਕੇ ਆਪਣੇ ਕਮਰੇ 'ਚ ਬੈਠੀ ਸੀ। ਉਧਰ ਸੁਰਜੀਤ ਕੌਰ ਤੇ ਕਮਲ ਆਪਣੇ ਕਮਰੇ 'ਚ ਬੈਠੀਆਂ ਸੀ। ਕਮਲ ਆਪਣੀ ਮਾਂ ਦੇ ਪੈਰ ਘੁੱਟ ਰਹੀ ਸੀ ਤੇ ਤਾਨੇ ਵਰਸਾ ਰਹੀ ਸੀ। ਦੋਵੇਂ ਗੱਲਾਂ ਕਰ ਹੀ ਰਹੀਆਂ ਸੀ ਕਿ ਉਦੋਂ ਹੀ ਗੁਰਪ੍ਰੀਤ ਕਮਰੇ 'ਚ ਆਇਆ। ਉਹਨੇ ਉਹਨਾਂ ਦੀਆਂ ਗੱਲਾਂ ਸੁਣ ਲਈਆਂ। ਉਹਦਾ ਦਿਲ ਟੁੱਟ ਗਿਆ। ਦਿਨ ਚੜ੍ਹਿਆ ਤਾਂ ਰਜਵਿੰਦਰ ਚੁੱਪਚਾਪ ਚਾਹ ਬਣਾ ਰਹੀ ਸੀ। ਉਦੋਂ ਹੀ ਕਮਲ ਰਸੋਈ 'ਚ ਆਈ ਤੇ ਉੱਚੀ ਆਵਾਜ਼ 'ਚ ਬੋਲੀ, "ਭਾਬੀ, ਅੱਜ ਮੇਰੀਆਂ ਸਹੇਲੀਆਂ ਨੇ ਆਉਣਾ ਆ ਮੈਨੂੰ ਮਿਲਣ। ਮੰਮੀ ਨੇ ਕਿਹਾ ਆ ਕਿ ਸਾਰਿਆਂ ਲਈ ਵਧੀਆ ਵਧੀਆ ਪਕਵਾਨ ਬਣਾ ਦੀਂ।" ਰਜਵਿੰਦਰ ਨੇ ਕੱਪ ਜ਼ੋਰ ਨਾਲ ਮੇਜ਼ ਤੇ ਰੱਖਿਆ, "ਭੈਣੇ, ਤੂੰ ਜਦੋਂ ਵੀ ਆਉਂਦੀ ਆ, ਮੈਨੂੰ ਹੀ ਸਾਰਾ ਕੁਝ ਕਰਨਾ ਪੈਂਦਾ ਆ। ਕਿਉਂ? ਤੇਰੀਆਂ ਸਹੇਲੀਆਂ ਆ, ਤੂੰ ਉਹਨਾਂ ਦੀ ਮਹਿਮਾਨ ਨਵਾਜ਼ੀ ਕਰ। ਤੂੰ ਉਹਨਾਂ ਦੀ ਮਹਿਮਾਨ ਨਵਾਜ਼ੀ ਕਿਉਂ ਨਹੀਂ ਕਰਦੀ ਭਲਾ? ਵਾਹ ਭਾਬੀ, ਬਹੂ ਤਾਂ ਘਰ ਦੀ ਸ਼ਾਨ ਹੁੰਦੀ ਆ, ਪਰ ਤੂੰ?" ਰਜਵਿੰਦਰ ਦੀਆਂ ਅੱਖਾਂ 'ਚ ਅੱਥਰੂ ਆ ਗਏ। ਸੁਰਜੀਤ ਕੌਰ ਤੇ ਕਮਲ ਇੱਕ ਦੂਜੇ ਨੂੰ ਵੇਖਣ ਲੱਗੀਆਂ।
ਗੁਰਪ੍ਰੀਤ ਉਸ ਦਿਨ ਆਫਿਸ ਨਹੀਂ ਗਿਆ ਸੀ। ਉਹਨੇ ਤੈਅ ਕਰ ਲਿਆ ਸੀ ਕਿ ਹੁਣ ਚੁੱਪ ਰਹਿਣਾ ਠੀਕ ਨਹੀਂ। ਗੁਰਪ੍ਰੀਤ ਨੇ ਸਾਰਿਆਂ ਨੂੰ ਬੈਠਕ ਵਿੱਚ ਬੁਲਾਇਆ। "ਮਾਂ, ਤੂੰ ਆਪਣਾ ਜ਼ਮਾਨਾ ਵੇਖਿਆ ਆ, ਪਰ ਵਕਤ ਬਦਲ ਚੁੱਕਾ ਆ।" ਸੁਰਜੀਤ ਕੌਰ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। "ਕਿਉਂ, ਹੁਣ ਤੂੰ ਆਪਣੀ ਮਾਂ ਨੂੰ ਗਲਤ ਕਹਿਣਾ ਆ?" ਗੁਰਪ੍ਰੀਤ ਬੋਲਿਆ। "ਨਹੀਂ ਮਾਂ, ਮੈਂ ਸੱਚ ਕਹਿ ਰਿਹਾ ਆ। ਮੈਂ ਵੀ ਗਲਤ ਸੀ ਜਿਹੜਾ ਹਰ ਵਾਰ ਚੁੱਪ ਰਿਹਾ, ਪਰ ਹੁਣ ਨਹੀਂ। ਇਸ ਘਰ ਦਾ ਰਾਸ਼ਨ, ਇਸ ਘਰ ਦਾ ਖਰਚਾ, ਇਹ ਮੇਰੀ ਜ਼ਿੰਮੇਵਾਰੀ ਆ। ਤੇ ਕਮਲ," ਉਹਨੇ ਆਪਣੀ ਭੈਣ ਵੱਲ ਵੇਖਿਆ ਤੇ ਸਖਤ ਸ਼ਬਦਾਂ ਵਿੱਚ ਕਿਹਾ, "ਜਦੋਂ ਵੀ ਤੂੰ ਆਉਂਦੀ ਆ, ਤੂੰ ਰਜਵਿੰਦਰ ਤੇ ਬੋਝ ਬਣ ਜਾਂਦੀ ਆ। ਮਹਿਮਾਨ ਨਵਾਜੀ ਦਾ ਮਤਲਬ ਇਹ ਨਹੀਂ ਹੁੰਦਾ ਕਿ ਸਿਰਫ ਰਜਵਿੰਦਰ ਹੀ ਸਾਰਾ ਕੁਝ ਕਰੇ।" ਕਮਲ ਇੱਕ ਪਲ ਤਾਂ ਚੁੱਪ ਹੋ ਗਈ। ਉਹਨੇ ਪਹਿਲੀ ਵਾਰ ਆਪਣੇ ਭਰਾ ਦੀਆਂ ਅੱਖਾਂ 'ਚ ਗੁੱਸਾ ਵੇਖਿਆ ਸੀ। ਕਮਲ ਤਾਨਾ ਮਾਰਦੀ ਹੋਈ ਬੋਲੀ, "ਵੀਰ, ਇਹ ਸਾਰਾ ਕੁਝ ਭਾਬੀ ਨੇ ਹੀ ਤੈਨੂੰ ਸਿਖਾਇਆ ਆ ਨਾ? ਉਹਨੇ ਹੀ ਤੇਰੇ ਕੰਨ ਭਰੇ ਆ ਨਾ?" ਤਾਂ ਰਜਵਿੰਦਰ ਗੁੱਸੇ 'ਚ ਬੋਲੀ, "ਨਹੀਂ ਭੈਣੇ, ਮੈਂ ਕੰਨ ਨਹੀਂ ਭਰੇ। ਬਸ ਮੈਂ ਤਾਂ ਇੰਨਾ ਚਾਹੁੰਦੀ ਆ ਕਿ ਮੈਨੂੰ ਵੀ ਇਸ ਘਰ 'ਚ ਇੱਜ਼ਤ ਮਿਲੇ।" ਪੂਰਾ ਕਮਰਾ ਖਾਮੋਸ਼ੀ ਨਾਲ ਭਰ ਗਿਆ। ਸੁਰਜੀਤ ਕੌਰ ਦੀਆਂ ਅੱਖਾਂ ਭਿੱਜ ਗਈਆਂ। ਉਹਨੇ ਹੌਲੀ ਜਿਹੀ ਕੁਰਸੀ ਫੜੀ ਤੇ ਬਹਿ ਗਈ। ਸੁਰਜੀਤ ਕੌਰ ਹਾਂ ਭਰਦੇ ਹੋਏ ਬੋਲੀ, "ਸ਼ਾਇਦ ਮੈਂ ਸੱਚਮੁੱਚ ਗਲਤ ਹੋ ਗਈ ਸੀ। ਆਪਣੇ ਜ਼ਮਾਨੇ ਦੀ ਸੋਚ 'ਚ ਫਸੀ ਰਹੀ। ਰਜਵਿੰਦਰ ਪੁੱਤ, ਮੈਂ ਤੈਨੂੰ ਧੀ ਨਹੀਂ ਸਮਝਿਆ, ਪਰ ਅੱਜ ਤੇਰੇ ਅੱਥਰੂ ਵੇਖ ਕੇ ਸਮਝ ਆਇਆ ਆ ਕਿ ਬਹੂ ਹੀ ਧੀ ਹੁੰਦੀ ਆ।" ਕਮਲ ਹਜੇ ਵੀ ਚੁੱਪ ਨਹੀਂ ਸੀ। "ਮੰਮੀ, ਤੂੰ ਤਾਂ ਹਮੇਸ਼ਾ ਭਾਬੀ ਦਾ ਹੀ ਪੱਖ ਲੈਨੀ ਆ। ਮੈਂ ਹੀ ਗਲਤ ਲੱਗਦੀ ਆ ਨਾ ਤੈਨੂੰ?" ਤਾਂ ਗੁਰਪ੍ਰੀਤ ਨੇ ਸਖਤੀ ਨਾਲ ਕਿਹਾ, "ਕਿਉਂਕਿ ਤੂੰ ਭੈਣ ਹੋ ਕੇ ਅੱਗ 'ਚ ਘਿਓ ਪਾਉਂਦੀ ਆ। ਤੇਰਾ ਕੰਮ ਮਾਂ ਨੂੰ ਸੰਭਾਲਣਾ ਆ, ਉਹਨੂੰ ਸਮਝਾਉਣਾ ਆ, ਘਰ ਨੂੰ ਜੋੜਨਾ ਆ, ਪਰ ਤੂੰ ਰਿਸ਼ਤਿਆਂ 'ਚ ਦਰਾੜ ਪਾਈ ਆ।" ਕਮਲ ਦਾ ਮੂੰਹ ਹੁਣ ਉਤਰ ਗਿਆ। ਉਹ ਚੁੱਪਚਾਪ ਉੱਠੀ ਤੇ ਆਪਣੇ ਕਮਰੇ ਵਿੱਚ ਚਲੀ ਗਈ। ਰਜਵਿੰਦਰ ਨੇ ਪਹਿਲੀ ਵਾਰ ਸੁੱਖ ਦਾ ਸਾਹ ਲਿਆ। ਉਹਨੇ ਗੁਰਪ੍ਰੀਤ ਵੱਲ ਵੇਖਿਆ ਤਾਂ ਰਜਵਿੰਦਰ ਨੇ ਹੌਲੀ ਜਿਹੀ ਗੁਰਪ੍ਰੀਤ ਨੂੰ ਕਿਹਾ, "ਧੰਨਵਾਦ ਗੁਰਪ੍ਰੀਤ, ਅੱਜ ਤੁਸੀਂ ਮੇਰਾ ਦਰਦ ਸਮਝਿਆ।" ਗੁਰਪ੍ਰੀਤ ਨੇ ਉਹਦਾ ਹੱਥ ਫੜਿਆ ਤੇ ਬੋਲਿਆ, "ਮੈਨੂੰ ਮਾਫ ਕਰ ਦੇ ਰਜਵਿੰਦਰ, ਅੱਜ ਤੋਂ ਇਹ ਘਰ ਸਾਡੇ ਦੋਵਾਂ ਦੀ ਬਰਾਬਰੀ ਨਾਲ ਚੱਲੂਗਾ। ਨਾ ਸਿਰਫ ਤੇਰੀ ਜ਼ਿੰਮੇਵਾਰੀ, ਨਾ ਸਿਰਫ ਮੇਰੀ, ਬਲਕਿ ਸਾਡੇ ਦੋਵਾਂ ਦੀ।" ਸੁਰਜੀਤ ਕੌਰ ਨੇ ਵੀ ਕੋਲ ਆ ਕੇ ਰਜਵਿੰਦਰ ਨੂੰ ਗਲ ਨਾਲ ਲਾ ਲਿਆ। "ਬਹੂ, ਤੂੰ ਮੇਰੀ ਬਹੂ ਨਹੀਂ, ਧੀ ਆ।" ਰਜਵਿੰਦਰ ਰੋ ਪਈ, ਪਰ ਇਸ ਵਾਰ ਉਹਦੇ ਅੱਥਰੂ ਗਮ ਦੇ ਨਹੀਂ, ਸੁੱਖ ਦੇ ਸੀ। ਅਗਲੇ ਦਿਨ ਜਦੋਂ ਕਮਲ ਵਿਦਾ ਹੋਈ ਤਾਂ ਉਹਦਾ ਮੂੰਹ ਉਤਰਿਆ ਹੋਇਆ ਸੀ, ਪਰ ਰਜਵਿੰਦਰ ਤੇ ਸੁਰਜੀਤ ਕੌਰ ਦੇ ਮਨਾਂ 'ਚ ਇੱਕ ਨਵਾਂ ਰਿਸ਼ਤਾ ਜਨਮ ਲੈ ਚੁੱਕਾ ਸੀ। ਹੁਣ ਘਰ 'ਚ ਤਕਰਾਰ ਦੀ ਜਗ੍ਹਾ ਸਮਝਦਾਰੀ ਤੇ ਬਰਾਬਰੀ ਦੀ ਨੀਂਹ ਰੱਖੀ ਗਈ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ।
ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।